23-24 ਸਾਲਾਂ ਦਾ ਨੌਜਵਾਨ, ਪਿਤਾ ਦੀ ਮੌਤ ਤੋਂ ਬਾਅਦ ਨਾ ਘਰ ਦੀ ਜ਼ਿੰਮੇਵਾਰੀ ਇਹਨਾਂ ਉੱਤੇ ਪਈ। ਘਰ ਵਿੱਚ ਮਾਂ ਹੈ ਤੇ ਇੱਕ ਵਿਧਵਾ ਭੈਣ ਹੈ ਤਾਰੋ। ਇਹ ਕਿਰਤੀ ਪਰਿਵਾਰ ਹੈ, ਗੁਰਸਿੱਖ ਪਰਿਵਾਰ ਹੈ। ਖੇਤੀਬਾੜੀ ਕਰਦੇ ਸਨ, ਬੜੇ ਮਿਹਨਤੀ ਸਨ। ਜਿੰਨਾ ਵੀ ਅਨਾਜ ਪੈਦਾ ਹੋਣਾ, ਉਹਦੇ ਵਿੱਚੋਂ ਟੈਕਸ ਕਟਾਉਣਾ ਸਰਕਾਰਾਂ ਨੂੰ। ਜਿੰਨਾ ਵੀ ਰਾਸ਼ਨ ਪੈਦਾ ਹੋਣਾ, ਉਹਦੇ ਲਈ ਲੋੜਵੰਦਾਂ ਲਈ ਲੰਗਰ ਚਲਾ ਦੇਣਾ। ਉਸ ਵਕਤ ਦੌਰ ਐਸਾ ਸੀ ਕਿ ਹਕੂਮਤ ਨੇ ਫਤਵਾ ਜਾਰੀ ਕਰਤਾ ਸੀ, ਜਿਹੜਾ ਕੋਈ ਸਿੱਖਾਂ ਦਾ ਸਿਰ ਵੱਢ ਕੇ ਲੈ ਕੇ ਆਊਗਾ, ਉਹਨੂੰ 80 ਰੁਪਏ ਮੁੱਲ ਦਿੱਤੇ ਜਾਣਗੇ। ਜੇ ਕੋਈ ਸਿੱਖਾਂ ਦਾ ਪਤਾ ਦੱਸੂਗਾ, ਉਹਨੂੰ ਵੀ ਇਨਾਮ ਮਿਲੇਗਾ। ਜਦੋਂ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਲਈ ਸਰਕਾਰਾਂ ਲੱਗੀਆਂ ਹੋਈਆਂ ਨੇ, ਤਦੋਂ ਬੀੜ ਬਾਬੇ ਬੁੱਢੇ ਕੀ ਉੱਥੇ ਨਾ ਜੰਗਲ ਹੈ ਉਹਦੇ ਕੋਲ, ਉੱਥੇ ਬਹੁਤ ਸਾਰੇ ਬਾਗੀ ਸਿੰਘ ਜੋ ਹਕੂਮਤ ਦੇ ਬਾਗੀ ਸਨ, ਉਹ ਜੰਗਲ ਦੇ ਵਿੱਚ ਲੁਕੇ ਹੋਏ ਸਨ, ਵਕਤ ਕੱਟ ਰਹੇ ਸਨ, ਆਪਣੀ ਹੋਂਦ ਲਈ, ਕੌਮ ਲਈ ਲੜ ਰਹੇ ਸਨ। ਇਹਨਾਂ ਦੇ ਬਾਰੇ ਪਤਾ ਲੱਗਦਾ ਹੈ ਭਾਈ ਤਾਰੂ ਸਿੰਘ ਨੂੰ। ਤਾਂ ਭਾਈ ਤਾਰੂ ਸਿੰਘ ਨੇ ਘਰ ਦੇ ਵਿੱਚੋਂ ਰਾਸ਼ਨ ਤਿਆਰ ਕਰਨਾ, ਭੋਜਨ ਪ੍ਰਸ਼ਾਦਾ ਤਿਆਰ ਕਰਨਾ, ਮਾਂ ਤੇ ਭੈਣ ਜੀ ਉਹਨਾਂ ਰਲ ਕੇ ਕੱਪੜੇ ਬੁਣਨੇ ਤੇ ਉਹ ਲੈ ਕੇ ਸ਼ਾਮਾਂ ਦੇ ਵਕਤ ਰਾਤ ਨੂੰ ਜੰਗਲ ਵਿੱਚ ਜਾਣਾ ਤੇ ਉਹਨਾਂ ਆਪਣੇ ਭਰਾਵਾਂ ਨੂੰ, ਸਾਥੀਆਂ ਨੂੰ ਭੋਜਨ ਛਕਾ ਕੇ ਆਉਣਾ। ਘਰ ਦੇ ਵਿੱਚ ਰੋਜ਼ ਲੋੜਵੰਦਾਂ ਲਈ ਭੋਜਨ ਚੱਲਦਾ ਸੀ। ਇਹਦੀ ਸੂਹ ਜ਼ਕਰੀਆ ਖਾਨ ਨੂੰ ਲਾਹੌਰ ਜਾ ਕੇ ਹਰਭਗਤ ਨਿਰੰਜਨੀਆ ਨੇ ਸੂਹ ਦਿੱਤੀ ਹੈ ਕਿ ਪੂਹਲੇ ਪਿੰਡ ਦਾ ਰਹਿਣ ਵਾਲਾ ਤਾਰੂ ਸਿੰਘ ਇਹ ਹਕੂਮਤ ਦੇ ਬਾਗੀਆਂ ਦੀ ਮਦਦ ਕਰਦਾ ਹੈ, ਇਹਨੂੰ ਜਲਦੀ ਤੋਂ ਜਲਦੀ ਠੱਲ੍ਹ ਪਾਓ, ਨਹੀਂ ਤੇ ਇਹ ਬਹੁਤ ਵੱਡਾ ਨੁਕਸਾਨ ਕਰੇਗਾ। ਤਾਂ ਇਹਨੇ ਚੁਗਲੀ ਕੀਤੀ ਭਾਈ ਤਾਰੂ ਸਿੰਘ ਦੀ। ਤਾਂ ਆਖਦੇ ਨੇ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਨ ਵਾਸਤੇ ਜ਼ਕਰੀਆ ਖਾਨ ਨੇ ਸਿਪਾਹੀ ਭੇਜੇ ਨੇ ਤੇ ਜਿਹੜੇ ਸਿਪਾਹੀ ਆ ਕੇ ਗ੍ਰਿਫਤਾਰ ਕਰਨ ਆਏ ਨੇ ਨਾ, ਜਦੋਂ ਉਹਨਾਂ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਤੁਰਨ ਲੱਗੇ, ਪੂਰੇ ਨਗਰ ਦੇ ਲੋਕ ਜਿਹੜੇ ਉਹ ਅੱਗੇ ਆ ਕੇ ਖੜੋ ਗਏ। ਕਹਿਣ ਲੱਗੇ, ਤੁਸੀਂ ਇਹਨਾਂ ਨੂੰ ਨਹੀਂ ਲਿਜਾ ਸਕਦੇ, ਇਹਨਾਂ ਕੋਈ ਗੁਨਾਹ ਨਹੀਂ ਕੀਤਾ, ਇਹ ਸਾਡੇ ਪਿੰਡ ਦਾ ਨੌਜਵਾਨ ਹੈ, ਬੜੀ ਪਰਉਪਕਾਰ ਦੀ ਬਿਰਤੀ ਇਹਦੀ, ਟੈਕਸ ਸਮੇਂ ਤੇ ਦਿੰਦਾ ਹੈ, ਕਿਸੇ ਨੂੰ ਕੋਈ ਦਿੱਕਤ ਨਹੀਂ ਇਹਦੇ ਤੋਂ। ਪਿੰਡ ਦੇ ਵਿੱਚ ਹਿੰਦੂ ਪਰਿਵਾਰ ਵੀ ਰਹਿੰਦੇ ਨੇ, ਮੁਸਲਮਾਨ ਪਰਿਵਾਰ ਵੀ ਰਹਿੰਦੇ ਨੇ। ਸਾਰਿਆਂ ਸਿਪਾਹੀਆਂ ਦੇ ਅੱਗੇ ਖੜੋ ਕੇ ਬੇਨਤੀ ਕੀਤੀ ਵੀ ਇਹਨੂੰ ਛੱਡ ਦਿੱਤਾ ਜਾਵੇ, ਇਸ ਨੌਜਵਾਨ ਨੇ ਕੁਝ ਨਹੀਂ ਕੀਤਾ।
ਤਦੋਂ ਭਾਈ ਤਾਰੂ ਸਿੰਘ ਆਖਣ ਲੱਗੇ ਵੀ ਕੋਈ ਗੱਲ ਨਹੀਂ, ਜੇ ਲਾਹੌਰੋਂ ਹੁਕਮ ਆਇਆ ਹੈ ਜ਼ਕਰੀਆ ਖਾਨ ਦਾ ਤਾਂ ਮੈਂ ਜਾਵਾਂਗਾ ਤੇ ਸਪਸ਼ਟੀਕਰਨ ਦੇ ਕੇ ਆ ਜਾਵਾਂਗਾ। ਉਸ ਸਮੇਂ ਸਿੱਖ ਸੰਗਤਾਂ ਨੂੰ ਜਦੋਂ ਬੇਨਤੀ ਕੀਤੀ ਤਾਂ ਸੰਗਤਾਂ ਪਿੱਛੇ ਹਟ ਗਈਆਂ। ਸਿਪਾਹੀ ਲੈ ਤੁਰੇ ਭਾਈ ਤਾਰੂ ਸਿੰਘ ਨੂੰ ਲਾਹੌਰ ਦੀ ਧਰਤੀ। ਉੱਥੇ ਲਿਜਾ ਕੇ ਜ਼ਕਰੀਆ ਖਾਨ ਦੇ ਨਾਲ ਮੁਲਾਕਾਤ ਹੋਈ, ਪੇਸ਼ੀ ਪਈ, ਕਿਉਂਕਿ ਮੇਨ ਵਿਸ਼ਾ ਪੱਖ ਕੀ ਹੈ? ਪੱਖ ਇਹ ਵੀ ਤੇਰੇ ਸਿਰ ਉੱਤੇ ਕੇਸ ਹੈ, ਤੂੰ ਗੁਰੂ ਦਾ ਸਿੰਘ ਹੈ, ਇਸ ਕਰਕੇ ਤੈਨੂੰ ਖਤਮ ਕਰਨਾ ਹੈ। ਭਾਈ ਤਾਰੂ ਸਿੰਘ ਕਹਿਣ ਲੱਗੇ ਵੀ ਮੈਂ ਟੈਕਸ ਦਿੰਦਾ ਵਾਂ, ਲੋੜਵੰਦਾਂ ਦੀ ਸੇਵਾ ਕਰਦਾ, ਮੇਰੇ ਤੋਂ ਤੁਹਾਨੂੰ ਕੀ ਦਿੱਕਤ ਹੈ, ਕੀ ਪ੍ਰੋਬਲਮ ਹੈ? ਕਹਿਣ ਲੱਗਾ ਤੇਰੇ ਤੋਂ ਨਹੀਂ, ਤੇਰੇ ਕੇਸਾਂ ਤੋਂ ਹੈ, ਤੇਰੇ ਗੁਰੂ ਤੋਂ ਹੈ ਪ੍ਰੋਬਲਮ। ਕਿਉਂਕਿ ਹਕੂਮਤ ਦੇ ਮਨ ਵਿੱਚ ਐਸਾ ਡਰ ਭੈ ਪੈਦਾ ਹੋ ਗਿਆ ਸੀ ਵੀ ਇਹ ਜਦੋਂ ਗੁਰੂ ਆਖਦੇ ਨੇ ਨਾ, ਇਹਨਾਂ ਅੰਦਰ ਐਸੀ ਚੜ੍ਹਦੀ ਕਲਾ ਪੈਦਾ ਹੋ ਜਾਂਦੀ ਹੈ ਨਾ, ਇਹ ਮੌਤ ਨੂੰ ਵੀ ਮਖੌਲਾਂ ਕਰਦੇ ਨੇ। ਇਸ ਕਰਕੇ ਇਹਨਾਂ ਨੂੰ ਗੁਰੂ ਚੇਤੇ ਨਾ ਆਵੇ। ਉਹਨਾਂ ਗੁੜ ਸ਼ਬਦ ਉੱਤੇ ਪਾਬੰਦੀ ਲਾ ਕੇ ਭੇਲੀ ਸ਼ਬਦ ਪ੍ਰਚਾਰਿਆ ਵੀ ਗੁੜ ਨਹੀਂ ਆਖਣਾ ਕਿਸੇ ਨੇ। ਫਿਰ ਉਹਨਾਂ ਐਸੇ ਕਰਮ ਵੀ ਕੀਤੇ ਕਿ ਸਿੱਖਾਂ ਦੇ ਸਿਰਾਂ ਦੇ ਮੁੱਲ ਪਾ ਦਿੱਤੇ ਵੀ ਇਹਨਾਂ ਨੂੰ ਖਤਮ ਕਰ ਦਿਓ। ਖਤਮ ਕਰਨ ਦੀ ਵਜ੍ਹਾ ਕੀ ਸੀ? ਅਹਿਮਦ ਸ਼ਾਹ ਅਬਦਾਲੀ ਦਾ ਵਾਹ ਪੈਂਦਾ ਸਿੱਖਾਂ ਦੇ ਨਾਲ। ਚੰਦ ਮਿੰਟਾਂ ਦੇ ਵਿੱਚ ਅਬਦਾਲੀ ਦੀਆਂ ਫੌਜਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਰੱਜ ਕੇ ਲੁੱਟਿਆ ਸਿੱਖਾਂ ਅਹਿਮਦ ਸ਼ਾਹ ਅਬਦਾਲੀ ਨੂੰ। ਉਹ ਲਾਹੌਰ ਦੇ ਨਵਾਬ ਜ਼ਕਰੀਆ ਖਾਨ ਨੂੰ, ਗਵਰਨਰ ਨੂੰ ਕਹਿਣ ਲੱਗਾ ਜ਼ਕਰੀਆ ਖਾਨ ਨੂੰ ਕਿ ਇਹ ਕੌਣ ਨੇ, ਕਿੱਥੋਂ ਆਏ ਨੇ? ਕਹਿਣ ਲੱਗਾ ਇਹ ਸਿੱਖ ਨੇ, ਇਹ ਗੁਰੂ ਦੇ ਸਿੱਖ ਨੇ। ਤਦੋਂ ਅਬਦਾਲੀ ਕਹਿਣ ਲੱਗਾ ਇਹਨਾਂ ਦੇ ਘਰ ਘਾਟ ਉਜਾੜ ਦਿਓ, ਕਿਸੇ ਨੂੰ ਜਿੰਦਾ ਨਾ ਛੱਡੋ। ਜ਼ਕਰੀਆ ਖਾਨ ਸਿਰ ਨੀਵਾਂ ਕਰਕੇ ਇੱਕ ਗੱਲ ਆਖਦਾ ਹੈ, ਕਹਿੰਦਾ ਇਹਨਾਂ ਦੇ ਘਰਾਂ ਦੇ ਚੁੱਲ੍ਹਿਆਂ ਵਿੱਚ ਘਾਹ ਜੰਮ ਗਿਆ ਏ, ਘਰ ਇਹਨਾਂ ਦੇ ਉਜਾੜ ਦਿੱਤੇ ਨੇ, ਨਿੱਕੇ ਨਿੱਕੇ ਬੱਚਿਆਂ ਤੱਕ ਨੂੰ ਕੋਹ ਕੋਹ ਕੇ ਮਾਰ ਦਿੱਤਾ ਗਿਆ, ਸਿਰਾਂ ਦੇ ਮੁੱਲ ਤੱਕ ਪਾ ਦਿੱਤੇ ਗਏ। ਇਹ ਖਤਮ ਹੋਣ ਵਾਲੇ ਨਹੀਂ ਹੈ। ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ ਨੇ, ਪੱਤੇ ਖਾ ਕੇ ਗੁਜ਼ਾਰਾ ਕਰਦੇ ਨੇ।
ਬੜੇ ਥੋੜੇ ਦੇ ਵਿੱਚ ਇਹ ਸਬਰ ਸ਼ੁਕਰ ਮਨਾਉਣ ਵਾਲੀ ਕੌਮ ਹੈ। ਇਹਨਾਂ ਦੇ ਗੁਰੂ ਨੇ ਇਹਨਾਂ ਨੂੰ ਬੜੀਆਂ ਬਖਸ਼ਿਸ਼ਾਂ ਵੰਡੀਆਂ ਨੇ। ਇਹਨਾਂ 'ਚ ਵੰਡ ਛਕਣ ਦਾ ਬਹੁਤ ਵੱਡਾ ਸੁਭਾਅ ਹੈ। ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ। ਇਹ ਉਸ ਸਮੇਂ ਦੇ ਬੋਲ ਸਨ ਕਵੀਆਂ ਦੇ। ਇਹ ਵੀ ਲਿਖਿਆ ਸਾਡੇ ਇਤਿਹਾਸ ਦੇ ਗ੍ਰੰਥਾਂ ਕਿ ਅਬਦਾਲੀ ਕਹਿਣ ਲੱਗਾ ਕਿ ਉਹ ਦਿਨ ਦੂਰ ਨਹੀਂ ਹੈ ਜਦੋਂ ਇਹ ਹਿੰਦੁਸਤਾਨ ਦੇ ਬਾਦਸ਼ਾਹ ਹੋਣਗੇ। ਇਤਿਹਾਸ ਦੇ ਬੋਲ ਇਹ ਵੀ ਮਿਲਦੇ ਨੇ ਕਿ ਗੁਰੂ ਇਨ ਕਾ ਬਲੀ ਭਇਓ ਹੈ, ਇਨ ਕੋ ਆਬੇ ਹਯਾਤ ਦਇਓ ਹੈ। ਇਹਨਾਂ ਦੇ ਗੁਰੂ ਵਿੱਚ ਐਸੀ ਤਾਕਤ ਹੈ, ਸਮਰੱਥਾ ਹੈ, ਉਹ ਇਹਨਾਂ ਦੇ ਮੂੰਹ ਵਿੱਚ ਪੰਜ ਬੂੰਦਾਂ ਅੰਮ੍ਰਿਤ ਦੀਆਂ ਪਾਉਂਦਾ ਹੈ ਤੇ ਇਹ ਮੌਤ ਦੀ ਕਦੇ ਪਰਵਾਹ ਨਹੀਂ ਕਰਦੇ। ਫਿਰ ਇਹ ਮੌਤ ਨੂੰ ਮਖੌਲਾਂ ਕਰਨ ਵਾਲੀ ਕੌਮ ਹੈ। ਤਾਂ ਉਸ ਈਰਖਾ ਵਸ ਹੋਇਆ ਜ਼ਕਰੀਆ ਖਾਂ ਤਾਰੂ ਸਿੰਘ ਨੂੰ ਆਖਣ ਲੱਗਾ, ਮੈਨੂੰ ਤੇਰੇ ਟੈਕਸ ਬਾਰੇ ਕੋਈ ਲੈਣ ਦੇਣ ਨਹੀਂ, ਤੂੰ ਦਿੰਦਾ ਹੈ ਜਾਂ ਨਹੀਂ ਦਿੰਦਾ, ਤੂੰ ਗੁਰੂ ਦਾ ਸਿੱਖ ਆ ਨਾ, ਮੈਂ ਤੈਨੂੰ ਖਤਮ ਕਰਨਾ ਚਾਹੁੰਦਾ, ਮੈਂ ਸਿੱਖੀ ਨੂੰ ਖਤਮ ਕਰਨਾ ਚਾਹੁੰਦਾ। ਕਹਿਣ ਲੱਗਾ, ਫਿਰ ਠੀਕ ਹੈ, ਤੁਸੀਂ ਆਪਣੀ ਪੁਗਾਓ, ਮਨ ਦੀ ਇੱਛਾ ਪੂਰੀ ਕਰੋ ਅਧੂਰੀ। ਇੱਕ ਚੌਂਕੜਾ ਲਾ ਕੇ ਬਹਿ ਗਏ ਨੇ, ਹੁਕਮ ਕੀਤਾ ਵੀ ਖੋਪਰ ਉਤਾਰ ਦਿੱਤਾ ਜਾਵੇ। ਜਲਾਦ ਇੱਕ ਰੰਬੀ ਲੈ ਕੇ ਨਾ, ਤਿੱਖੀ ਰੰਬੀ, ਕੇਸ ਕਤਲ ਕਰਨੇ ਸਨ, ਪਰ ਹੁਕਮ ਕੀਤਾ ਵੀ ਕੇਸ ਕਤਲ ਨਾ ਕਰਿਓ, ਖੋਪਰ ਹੀ ਉਖਾੜ ਦਿਓ। ਇਹਨਾਂ ਨੂੰ ਮਾਣ ਹੈ ਆਪਣੇ ਕੇਸਾਂ ਉੱਤੇ। ਜਦੋਂ ਕੇਸ ਹੀ ਨਹੀਂ ਉਖੜਨਗੇ, ਫਿਰ ਕਿਸ ਚੀਜ਼ ਉੱਤੇ ਮਾਣ ਹੋਵੇਗਾ? ਰੰਬੀ ਲੈ ਕੇ ਨਾ ਅੱਗੇ ਵਾਲੇ ਪਾਸੇ ਖੜੋ ਕੇ ਜਲਾਦ ਨੇ ਰੰਬੀ ਖੋਪਰ ਦੇ ਇੱਥੇ ਰੱਖ ਕੇ ਜ਼ੋਰ ਨਾਲ ਦਬਾਈ ਹੈ ਵਿੱਚ, ਤੇ ਕੱਚ ਕਰਦੀ ਹੋਈ ਉਹ ਰੰਬੀ ਖੋਪਰੀ ਨੂੰ ਪਾਰ ਕਰ ਗਈ। ਤਿੱਖੀ ਬਹੁਤ ਰੰਬੀ। ਚਾਰੇ ਪਾਸਿਓਂ ਘੁੰਮਦੀ ਘੁੰਮਦੀ ਰੰਬੀ ਖੋਪਰ ਨੂੰ ਵੱਖ ਕਰ ਦਿੰਦੀ ਹੈ। ਭਾਈ ਤਾਰੂ ਸਿੰਘ ਅਡੋਲ ਚਿੱਤ ਹੋ ਕੇ ਚੌਂਕੜਾ ਲਾਈ ਜਪਜੀ ਸਾਹਿਬ ਦਾ ਪਾਠ ਕਰ ਰਹੇ ਨੇ, ਅਡੋਲ ਹੋ ਕੇ। ਜਲਾਦ ਨੇ ਇੱਕਦਮ ਕੇਸਾਂ ਤੋਂ ਫੜ ਕੇ ਐਵੇਂ ਝੂਟਾ ਮਾਰਿਆ ਤੇ ਖੋਪਰ ਉਤਾਰ ਕੇ ਨਾ ਭਾਈ ਤਾਰੂ ਸਿੰਘ ਦੇ ਅੱਗੇ ਰੱਖ ਦਿੱਤਾ। ਕਹਿੰਦਾ, ਇਹ ਸਿੱਖੀ ਤੇ ਮਾਣ ਕਰਦਾ ਸੀ, ਆ ਵੇਖ ਤੇਰੀ ਸਿੱਖੀ।
ਕਹਿੰਦੇ ਅਕਾਲ ਪੁਰਖ ਦਾ ਭਾਣਾ ਹੁਕਮ ਕਿ ਜ਼ਕਰੀਆ ਖਾਨ ਨੂੰ ਪਿਸ਼ਾਬ ਦਾ ਬੰਨ੍ਹ ਪੈ ਜਾਂਦਾ ਹੈ। ਵੈਦਾਂ ਨੂੰ ਬੁਲਾਇਆ ਗਿਆ, ਹਕੀਮਾਂ ਨੂੰ ਬੁਲਾਇਆ ਗਿਆ, ਕੋਈ ਦਵਾ ਜਿਹੜੀ ਹੈ ਉਹ ਕਾਰਗਰ ਸਾਬਤ ਨਾ ਹੋਈ। ਹੱਥ ਖੜ੍ਹੇ ਹੋ ਗਏ, ਮਰਨ ਕੰਢੇ ਚਲਾ ਗਿਆ, ਤੜਫਦੇ ਹੋਇਆਂ ਜਾਨ ਨਿਕਲਦੀ ਹੈ। ਕਿਸੇ ਨੇ ਕੁਝ ਆਖਿਆ, ਕਿਸੇ ਨੇ ਕੁਝ ਆਖਿਆ, ਕੋਈ ਆਖਦਾ ਕੋਈ ਭੁੱਲ ਹੋ ਗਈ ਹੈ, ਕੋਈ ਗਲਤੀ ਹੋ ਗਈ ਹੈ। ਕਹਿਣ ਲੱਗੇ, ਕੀ? ਕਹਿੰਦੇ ਇੱਕ ਦਰਵੇਸ਼ ਨੂੰ ਤੜਫਾਇਆ ਗਿਆ ਹੈ, ਖੋਪਰ ਉਤਾਰਿਆ ਗਿਆ ਦਰਵੇਸ਼ ਦਾ, ਉਹਦੇ ਪੈਰ ਫੜ ਲਓ, ਹੋ ਸਕਦਾ ਤੁਹਾਡਾ ਭਲਾ ਹੋ ਜਾਵੇ। ਆ ਕੇ ਭਾਈ ਤਾਰੂ ਸਿੰਘ ਦੇ ਪੈਰਾਂ 'ਚ ਲੰਮਿਆਂ ਪੈ ਕੇ ਡੰਡੌਤ ਕਰਦਾ, ਮਿੰਨਤਾਂ ਕਰਦਾ। ਭਾਈ ਤਾਰੂ ਸਿੰਘ ਅਡੋਲ ਚਿੱਤ ਹੋ ਕੇ ਬੈਠੇ ਨੇ ਚੌਂਕੜੇ ਵਿੱਚ। ਆਖਦੇ ਨੇ 15-16 ਦਿਨ ਐਵੇਂ ਹੀ ਗੁਜ਼ਰ ਗਏ ਬਿਨਾਂ ਖੋਪਰ ਤੋਂ। ਤੇ ਜ਼ਕਰੀਆ ਖਾਨ ਦੀ ਹਾਲਤ ਇੰਨੀ ਤਰਸਯੋਗ ਹੋ ਗਈ ਹੈ, ਮਰਨ ਕੰਢੇ ਪਿਆ। ਤਾਂ ਇੱਕ ਸਿੱਖ ਨੇ ਆਖਿਆ ਵੀ ਇਲਾਜ ਇਹਦਾ ਹੋ ਸਕਦਾ ਹੈ ਜੇ ਕਿਤੇ ਭਾਈ ਸਾਹਿਬ ਦੀ ਜੁੱਤੀ ਆਪਣੇ ਸਿਰ 'ਚ ਮਾਰੇ। ਆਪੇ ਚੁੱਕੀ ਜ਼ਕਰੀਆ ਖਾਨ, ਸਿਰ ਤੇ ਜੁੱਤੀ ਮਾਰਨ ਲੱਗਾ, ਭਲਾ ਨਹੀਂ ਹੋ ਰਿਹਾ। ਉਹ ਕਹਿਣ ਲੱਗਾ, ਇਉਂ ਨਹੀਂ, ਮੈਂ ਮਾਰਦਾ। ਸਿੱਖ ਨੇ ਜੁੱਤੀ ਹੱਥ ਵਿੱਚ ਫੜੀ, ਜ਼ੋਰ ਦੇਣੇ ਤਾਲੂਏ 'ਚ ਮਾਰੀ, ਨਾਲ ਹੀ ਪ੍ਰਾਣ ਵੀ ਨਿਕਲ ਗਏ, ਪਿਸ਼ਾਬ ਵੀ ਨਿਕਲ ਗਿਆ, ਪ੍ਰਾਣ ਵੀ ਨਿਕਲ ਗਏ। ਪਹਿਲਾਂ ਹਾਕਮ ਦੀ ਮੌਤ ਹੋਈ ਹੈ। ਆਖਦੇ ਆ ਬਿਨਾਂ ਖੋਪਰ ਤੋਂ ਉਹ ਮਹਾਨ ਯੋਧਾ ਕਈ ਦਿਨ ਜਿਉਂਦਾ ਰਿਹਾ ਤੇ ਅਖੀਰ ਜਾ ਕੇ ਸ਼ਹਾਦਤ ਹੁੰਦੀ ਹੈ ਭਾਈ ਤਾਰੂ ਸਿੰਘ ਦੀ। ਇਹ ਚੁਗਲੀ ਕੀਤੀ ਸੀ ਹਰਭਗਤ ਨਿਰੰਜਨੀਏ ਨੇ। ਭਾਈ ਤਾਰਾ ਸਿੰਘ ਵਾਂ ਦੀ ਵੀ ਚੁਗਲੀ ਇਸੇ ਨੇ ਕੀਤੀ ਸੀ ਕਿ ਭਾਈ ਤਾਰਾ ਸਿੰਘ ਵਾਂ ਆਪਣੇ ਡੇਰੇ ਵਿੱਚ ਲੰਗਰ ਚਲਾ ਰਹੇ ਨੇ, ਹਕੂਮਤ ਦੇ ਬਾਗੀਆਂ ਦੀ ਮਦਦ ਕਰ ਰਹੇ ਨੇ। ਉੱਥੇ ਵੀ ਸਿਪਾਹੀ ਇਸ ਨੇ ਭੇਜੇ ਸਨ। ਇਹ ਸੂਹੀਆ ਹੈ, ਪਿੱਠੂ ਹੈ ਸਰਕਾਰਾਂ ਦਾ। ਚੁਗਲਖੋਰ ਹੋਣ ਕਰਕੇ ਇੱਕ ਇੱਕ ਖਬਰ ਜਿਹੜੀ ਹੈ ਉਹ ਸਰਕਾਰੀ ਦਰਬਾਰੇ ਪਹੁੰਚਾਉਂਦਾ ਹੈ।